ਬੀਜੇਪੀ ਨੂੰ ਆਪ ਪਾਰਟੀ ਤੋਂ ਖਤਰਾ। ਇਹ ਦੋ ਹਜ਼ਾਰ ਚੌਵੀ ਐਮਪੀ ਦੇ ਇਲੈਕਸ਼ਨ ਨੂੰ ਲੈ ਕੇ ਬੀਜੇਪੀ ਦੇ ਮਨ ਦੇ ਵਿੱਚ ਇੱਕ ਡਰ ਬੈਠਿਆ ਹੋਇਆ। ਇਹ ਕਹਿਣਾ ਹੈ ਐਮਐਲਏ ਦਿਨੇਸ਼ ਚੱਢਾ ਦਾ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਜੋ ਕਿ ਕੇਜਰੀਵਾਲ ਦੇ ਉੱਤੇ ਨਜਾਇਜ਼ ਇਲਜ਼ਾਮ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਰਹੀ ਹੈ, ਡੱਕਿਆ ਹੋਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸੌ ਕਰੋੜ ਦਾ ਘਪਲਾ ਕੀਤਾ, ਪਰ ਉਹ ਕੇਜਰੀਵਾਲ ਤੋਂ ਅੱਜ ਤੱਕ ਇੱਕ ਰੁਪਿਆ ਵੀ ਬਰਾਮਦ ਨਹੀਂ ਹੋਇਆ, ਨਾ ਹੀ ਕੋਈ ਸਬੂਤ ਨਿਕਲਿਆ। ਹੋਰ ਕੀ ਕਹਿੰਦੇ ਨੇ ਐਮਐਲਏ, ਤੁਸੀਂ ਆਪ ਹੀ ਸੁਣ ਲਓ।
ਅੱਜ ਸਾਡੇ ਮੁਲਕ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡੀ ਲੜਾਈ ਲੋਕਤੰਤਰ ਨੂੰ ਬਚਾਉਣ ਦੇ ਲਈ ਲੜੀ ਜਾ ਰਹੀ ਹੈ, ਕਿਉਂਕਿ ਅੱਜ ਜਿੰਨਾ ਵੱਡਾ ਹਮਲਾ ਲੋਕਤੰਤਰ ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਲੋਕਤੰਤਰ ਨੂੰ, ਭਾਰਤੀ ਲੋਕਤੰਤਰ ਨੂੰ ਖਤਮ ਕਰਨ ਦੇ ਲਈ ਕੀਤਾ ਜਾ ਰਿਹਾ, ਸ਼ਾਇਦ ਇਸ ਤੋਂ ਵੱਡਾ ਪਹਿਲਾਂ ਕਦੇ ਨਹੀਂ ਹੋਇਆ ਹੋਵੇਗਾ। ਵਿਰੋਧੀ ਪਾਰਟੀਆਂ ਦੇ, ਵਿਰੋਧੀ ਧਿਰਾਂ ਦੇ ਸਾਰੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਾ ਡੱਕਿਆ ਜਾ ਰਿਹਾ, ਨਿਸ਼ਾਨਾ ਬਣਾਇਆ ਜਾ ਰਿਹਾ, ਤਾਂ ਕਿ ਚੋਣਾਂ ਦੇ ਵਿੱਚ ਭਾਜਪਾ ਦੇ ਖਿਲਾਫ ਕੋਈ ਪ੍ਰਚਾਰ ਹੀ ਨਾ ਕਰ ਸਕੇ, ਕੋਈ ਲੜਾਈ ਨਾ ਲੜ ਸਕੇ। ਜੇ ਕਿਸਾਨ ਆਵਾਜ਼ ਚੱਕਦੇ ਨੇ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰਚਿਆਂ ਦੇ ਨਾਲ, ਡੰਡੇ ਦੇ ਨਾਲ, ਲਾਠੀ ਦੇ ਨਾਲ। ਔਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਦੇ ਉੱਪਰ ਖਾਸ ਤੌਰ ਤੇ ਨਿਸ਼ਾਨਾ ਸਾਧਿਆ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਭਾਜਪਾ ਨੂੰ ਸਭ ਤੋਂ ਵੱਡੀ ਲੜਾਈ ਇਸ ਮੁਲਕ ਦੇ ਵਿੱਚ ਦੇ ਰਹੀ ਹੈ। ਸਾਡੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਸੇ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਗਿਆ, ਕਿਉਂਕਿ ਉਹ ਭਾਜਪਾ ਦੇ ਖਿਲਾਫ ਸਭ ਤੋਂ ਜ਼ਿਆਦਾ ਤਗੜੇ ਤਰੀਕੇ ਨਾਲ ਇਸ ਮੁਲਕ ਦੇ ਵਿੱਚ ਆਵਾਜ਼ ਚੱਕਦੇ ਨੇ। ਆਮ ਆਦਮੀ ਪਾਰਟੀ ਦੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਸ਼੍ਰੀ ਸਤਿੰਦਰ ਜੈਨ ਜੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਤਾਂ ਕਿ ਉਹ ਭਾਜਪਾ ਦੇ ਖਿਲਾਫ ਲੜਾਈ ਨਾ ਲੜ ਸਕਣ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਤੋੜਨ ਦੇ ਲਈ, ਉਹਨਾਂ ਦੇ ਹੌਸਲੇ ਤੋੜਨ ਦੇ ਲਈ ਲਗਾਤਾਰ ਜੇਲ੍ਹ ਜੇਲ੍ਹ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਮਾਣਯੋਗ ਸੰਜੇ ਸਿੰਘ ਜੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਲਗਾਤਾਰ ਉਹਨਾਂ ਦੇ ਹੌਸਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਮਾਣਯੋਗ ਅਦਾਲਤ ਤੋਂ ਜ਼ਮਾਨਤ ਲੈ ਕੇ ਬਾਹਰ ਆਏ ਹੈ ਔਰ ਉਸੇ ਹੌਸਲੇ ਦੇ ਨਾਲ ਲੜਾਈ ਲੜ ਰਹੇ ਹੈ। ਇਸ ਤਰ੍ਹਾਂ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਡੱਕ ਕੇ ਈਡੀ ਤੋਂ, ਸੀਬੀਆਈ ਤੋਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਭਾਜਪਾ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਖਤਰਾ ਕਿਸੇ ਤੋਂ ਹੈ ਤਾਂ ਉਹ ਆਮ ਆਦਮੀ ਪਾਰਟੀ ਤੋਂ ਹੈ, ਤਾਂ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਹੈ। ਇਸ ਕਰਕੇ ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ, ਬਿਨਾਂ ਇੱਕ ਪੈਸੇ ਦੀ ਬਰਾਮਦਗੀ ਤੋਂ, ਬਿਨਾਂ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦ ਤੋਂ, ਬਿਨਾਂ ਇੱਕ ਪੈਸੇ ਦੇ ਰੈਵਨਿਊ ਘਾਟੇ ਤੋਂ ਇੱਕ ਹਵਾ ਦੇ ਵਿੱਚ ਹੀ ਘੁਟਾਲਾ ਘੁਟਾਲਾ ਬੋਲ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਜਿਹੜੀ ਰਿਪੋਰਟ ਈਡੀ ਨੇ ਖੁਦ ਪੇਸ਼ ਕੀਤੀ ਹੈ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦਾ ਰਿਮਾਂਡ ਲੈਣ ਲਈ, ਉਹਦੇ ਵਿੱਚ ਵੀ ਕੋਈ ਇੱਕ ਪੈਸੇ ਦੀ ਬਰਾਮਦਗੀ ਨਹੀਂ, ਕੋਈ ਇੱਕ ਪੈਸੇ ਦੀ ਨਾਮੀ ਬੇਨਾਮੀ ਜਾਇਦਾਦ ਨਹੀਂ, ਕੋਈ ਇੱਕ ਪੈਸੇ ਦਾ ਰੈਵਨਿਊ ਘਾਟਾ ਨਹੀਂ। ਸਿਰਫ ਇੱਕੋ ਹੀ ਰੋਣਾ ਰੋਇਆ ਗਿਆ ਕਿ ਚੋਣ ਪ੍ਰਚਾਰ ਕਿਉਂ ਕੀਤਾ, ਗੋਆ ਦੇ ਵਿੱਚ ਚੋਣ ਪ੍ਰਚਾਰ ਕਿਉਂ ਕੀਤਾ, ਕਿਉਂ ਕੀਤਾ, ਭਾਰਤ ਦੇ ਵਿੱਚ ਚੋਣ ਪ੍ਰਚਾਰ ਕਿਉਂ ਕਰ ਰਹੇ ਹੋ। ਸਿਰਫ ਚੋਣ ਪ੍ਰਚਾਰ ਨੂੰ ਰੋਕਣ ਲਈ ਜਿਹੜਾ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਤੋਂ ਖਤਰਾ ਹੈ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ। ਪਰ ਇਹ ਭੁੱਲ ਗਏ ਕਿ ਇਹ ਭਾਰਤ ਦਾ ਲੋਕਤੰਤਰ ਹੈ। ਇੱਕ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕੋਗੇ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਅੰਦੋਲਨ ਦੇ ਵਿੱਚੋਂ ਨਿਕਲੇ ਹੋਏ ਲੀਡਰ ਨੇ, ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਇਹ ਭਾਜਪਾ ਨੂੰ ਸ਼ਾਇਦ ਉਮੀਦ ਨਹੀਂ ਸੀਗੀ ਕਿ ਜੇ ਇੱਕ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਡੱਕੋਗੇ ਤਾਂ ਹਜ਼ਾਰਾਂ ਹੀ ਲੱਖਾਂ ਹੀ ਕੇਜਰੀਵਾਲ ਨਿਕਲਣਗੇ। ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਔਰ ਸਾਰੇ ਭਾਰਤ ਵਾਸੀਆਂ ਨੇ ਹਜ਼ਾਰਾਂ ਲੱਖਾਂ ਕੇਜਰੀਵਾਲ ਬਣ ਕੇ ਦੱਸਿਆ, ਜਿਹਦਾ ਸਬੂਤ ਤੁਸੀਂ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਲੱਖਾਂ ਦੀ ਰੈਲੀ ਦੇ ਵਿੱਚ ਵੀ ਦੇਖਿਆ ਕਿ ਸਾਰੇ ਲੋਕ ਕਹਿੰਦੇ ਕਿ ਅਸੀਂ ਕੇਜਰੀਵਾਲ ਹੈ, ਸਾਨੂੰ ਜੇਲ੍ਹ ਦੇ ਵਿੱਚ ਡੱਕੋ, ਅਸੀਂ ਭਾਜਪਾ ਦੇ ਦੀ ਜਿਹੜੀ ਗੁੰਡਾਗਰਦੀ ਹੈ ਇਹਦੇ ਅੱਗੇ ਝੁਕਣ ਵਾਲੇ ਨਹੀਂ ਹੈ। ਔਰ ਹੁਣ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ, ਲੜਾਈ ਲੜਨ ਦੇ ਲਈ ਕੱਲ੍ਹ ਨੂੰ ਸੱਤ ਅਪ੍ਰੈਲ ਨੂੰ ਮੈਂ ਤੁਹਾਨੂੰ ਫਿਰ ਦੁਬਾਰਾ ਤੋਂ ਸੂਚਨਾ ਸਾਂਝੀ ਕਰ ਦੇਵਾਂ ਕਿ ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੀ ਇਸ ਇਸ ਲੜਾਈ ਦੇ ਵਿੱਚ ਕੱਲ੍ਹ ਨੂੰ ਸੱਤ ਅਪ੍ਰੈਲ ਨੂੰ ਇੱਕ ਦਿਨ ਦਾ ਵਰਤ, ਇੱਕ ਦਿਨ ਦਾ ਉਪਵਾਸ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਰੱਖਿਆ ਜਾ ਰਿਹਾ, ਜਿੱਥੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਇਹ ਇੱਕ ਦਿਨ ਦਾ ਉਪਵਾਸ, ਇੱਕ ਦਿਨ ਦਾ ਵਰਤ ਰੱਖਿਆ ਜਾਵੇਗਾ। ਉੱਥੇ ਹੀ ਇਸ ਲੜਾਈ ਨੂੰ ਹੋਰ ਤਗੜੀ ਕਰਨ ਦੇ ਲਈ ਇਨਕਲਾਬ ਦੀ ਧਰਤੀ, ਜਿੱਥੋਂ ਕਿ ਇਨਕਲਾਬ ਦੀ ਧਰਤੀ ਖਟਕੜ ਕਲਾਂ, ਜਿੱਥੋਂ ਕਿ ਗੋਰਿਆਂ ਨੂੰ ਭਜਾਉਣ ਦੇ ਲਈ ਸਭ ਤੋਂ ਵੱਡੀ ਲੜਾਈ ਲੜੀ ਗਈ, ਉਸ ਧਰਤੀ ਦੇ ਉੱਪਰ ਵੀ ਕੱਲ੍ਹ ਨੂੰ ਇੱਕ ਦਿਨ ਦਾ ਉਪਵਾਸ ਰੱਖਿਆ ਜਾਵੇਗਾ, ਜਿੱਥੇ ਮੇਰੇ ਪੰਜਾਬ ਦੇ ਸਾਰੇ ਸਾਥੀ ਵਿਧਾਇਕ ਉਸ ਇੱਕ ਦਿਨ ਦੇ ਉਪਵਾਸ ਦੇ ਵਿੱਚ ਹਿੱਸਾ ਲੈਣਗੇ, ਇੱਕ ਦਿਨ ਦੇ ਵਰਤ ਦੇ ਵਿੱਚ ਹਿੱਸਾ ਲੈਣਗੇ। ਉੱਥੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਨਕਲਾਬੀ ਯੋਧੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵੀ ਕੱਲ੍ਹ ਨੂੰ ਉੱਥੇ ਖਟਕੜ ਕਲਾਂ ਦੀ ਇਨਕਲਾਬੀ ਧਰਤੀ ਦੇ ਉੱਪਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਇੱਕ ਦਿਨ ਦੇ ਵਰਤ ਦੇ ਵਿੱਚ, ਇੱਕ ਦਿਨ ਦੇ ਉਪਵਾਸ ਦੇ ਵਿੱਚ ਪਹੁੰਚਣਗੇ, ਹਿੱਸਾ ਲੈਣਗੇ। ਔਰ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣੀ ਸ਼ਹੀਦੀਆਂ ਦੇ ਕੇ, ਫਾਂਸੀ ਦੇ ਰੱਸੇ ਚੁੰਮ ਕੇ, ਇਹ ਅੱਜ ਸਾਡੀ ਵਾਰੀ ਹੈ। ਜੇਕਰ ਅਸੀਂ ਭਾਜਪਾ ਦੇ ਕੋਲੋਂ ਅੱਜ ਇਸ ਲੋਕਤੰਤਰ ਨੂੰ ਨਾ ਬਚਾਇਆ ਤਾਂ ਕੱਲ੍ਹ ਨੂੰ ਕਰੂੰਗਾ ਇਹਨਾਂ ਦੀਆਂ ਏਜੰਸੀਆਂ ਦੇ ਕੋਲੋਂ ਡਰ ਕੇ। ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਨਿਕਲੀਏ, ਅਸੀਂ ਕਰ ਦਈਏ ਕਿ ਤੁਸੀਂ ਜੇਕਰ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਇਸ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਭਾਜਪਾ ਨੂੰ ਕਰਾਰਾ ਜਵਾਬ ਦੇਵਾਂਗੇ।